ਦੇਖੋ ਬਈ, ਇੱਕ ਤੀ ਆ ਗਏ ਸਾਰੇ। ਦੇਖੋ ਪੈਂਦਾ ਕਸਮਾਨ, ਇਧਰੋਂ ਦੇਖੋ ਕਿਵੇਂ ਉੱਡੇ ਆਉਂਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਆਏ ਆ ਬਈ ਆਪਾਂ ਗਿੱਲ Poultry farm, ਦੰਮੂ ਦੇ Farm ਤੇ ਬਈ। ਇੱਕ ਸਾਲ ਪਹਿਲਾਂ ਬਾਈ ਨੇ Poultry farm ਖੋਲਿਆ ਸੀ। ਬਾਈ ਦਾ ਕੈਨੇਡਾ ਜਾਣ ਦਾ ਪਲਾਨ ਸੀ, ਉਹ ਕੈਂਸਲ ਕਰਕੇ Poultry farm ਖੋਲਿਆ ਸੀ ਆਪਦੇ ਖੇਤ ਦੇ ਵਿੱਚ। ਤੇ ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਏ ਬਈ ਇੱਕ ਸਾਲ ਹੋ ਗਿਆ ਬਾਈ ਨੂੰ ਪੁੱਛੋ ਫਾਇਦੇ 'ਚ ਰਿਹਾ ਜਾਂ ਕੀ ਗੱਲਬਾਤ ਸੀ, ਕਿਵੇਂ ਰਿਹਾ ਬਾਈ ਦਾ ਐਕਸਪੀਰੀਅੰਸ ਹੈ ਨਾ, ਵੀ ਪੁੱਛੋ, ਵੀਡੀਓ ਬਣਾਓ। ਤਾਂ ਬਾਈ ਅੱਜ ਬਾਈ ਨੇ ਚੂਚੇ ਪਾਏ ਨੇ ਬਲੈਕ ਐਸਟਰਲੋਵ ਤੇ RIR, ਦੋ ਬਰੀਡਾਂ ਨਵੀਆਂ ਪਾਈਆਂ ਨੇ। ਇਸ ਵਾਰ ਪਾਇਆ ਆਹ Poultry farm ਦੇ ਅੰਦਰ 1500 ਬੱਚਾ। ਆਜੋ ਚੱਲ ਕੇ ਦਿਖਾਈਏ। ਵੀਡੀਓ ਦੀ ਸ਼ੂਟਿੰਗ ਕਰਾਂਗੇ ਆਹ GoPro ਕੈਮਰੇ ਦੇ ਨਾਲ। ਲਓ ਵੀ ਮੁਰਗਿਆਂ ਦੀਆਂ ਬਾਜਾਂ ਹੋ ਗਈਆਂ ਸ਼ੁਰੂ ਹੋਣੀਆਂ ਤੇ ਹੁਣ ਦਿਖਾਉਣ ਜਾ ਰਹੇ ਹਾਂ ਤੁਹਾਨੂੰ 1500 RIR black ਐਸਟਰਲੋਵ ਤੇ ਤੀਜੀ ਬਰੀਡ ਕਿਹੜੀ ਹੈ ਬਈ? ਕਲੈਲਰ। ਤਾਂ ਬਈ ਆਹ ਬੱਚੇ ਪਾਏ ਨੇ, ਅੱਧੇ ਇੱਧਰ ਕਰ ਰੱਖੇ ਨੇ, ਅੱਧੇ ਉੱਧਰ ਨੇ। ਪਹਿਲਾਂ ਤਾਂ ਆਪਾਂ ਬਾਈ ਨੂੰ ਪੁੱਛ ਲੈਂਦੇ ਹਾਂ, ਨਾਲੇ ਆਹ ਮੈਕ ਲਾ ਦਿੰਦੇ ਹੈਗੇ। ਲੈ ਦਮੂ ਲਾ ਲਾ, ਇੱਥੇ ਹੀ ਲਾ ਲਈ। ਕਿੰਨੇ ਦੇ ਲਿਆਂਦੇ ਨੇ ਬਈ ਪਹਿਲਾਂ ਤਾਂ ਬੱਚੇ, ਕਿੰਨੇ ਕੋਸਟ ਪੈ ਗਈ ਬੱਚਿਆਂ ਦੀ ਆਪਾਂ ਨੂੰ ਇਸ ਵਾਰ?
ਇਹ ਪੈ ਗਈ ਬਾਈ 40-45 ਹਜ਼ਾਰ ਰੁਪਇਆ।
40-45 ਹਜ਼ਾਰ ਦੀ।
ਹਾਂ, ਇਹ ਆਪਾਂ ਕਰਨਾਲ ਸਾਈਡ ਤੋਂ ਮੰਗਾਏ ਸੀਗੇ, ਉਧਰ ਵਧੀਆ ਹੈਚਰੀਆਂ ਨੇ।
ਕਿੱਥੋਂ ਲਿਆਂਦੇ ਨੇ ਬਈ? ਕਰਨਾਲ ਤੋਂ। ਅੱਛਾ, 45,000 ਰੁਪਏ ਦੇ ਆ 1500 ਬੱਚੇ ਪਏ ਸੀਗੇ RIR ਤੇ ਆਪਣੇ ਬਲੈਕ ਐਸਟਰਲੋਪ ਤੇ ਤੀਜਾ ਕਲੈਲਰ।
ਹਾਂ,
ਤੇ ਬਈ ਪਹਿਲਾਂ ਵਾਲਾ ਤਾਂ ਆਪਾਂ ਜਿਹੜੀ ਜਨਤਾ ਪੁੱਛੀ ਜਾਂਦੀ ਸੀਗੀ ਵੀ ਪਹਿਲਾ ਸੀਜ਼ਨ ਕਿਵੇਂ ਰਿਹਾ, ਪਹਿਲਾ ਸਾਲ ਕਿਵੇਂ ਰਿਹਾ, ਉਹ ਦੱਸ ਦਿੰਦੇ ਆ ਵੀ ਕਿਵੇਂ ਰਿਹਾ, ਫਾਇਦਾ ਰਿਹਾ ਕਿ ਨੁਕਸਾਨ ਰਿਹਾ ਜਾਂ ਪੂਰਾ ਸੂਰਾ ਰਿਹਾ, ਤਿੰਨਾਂ ਚੋਂ ਕੀ ਰਿਹਾ ਤੇ ਕਿਵੇਂ ਰਿਹਾ ਐਕਸਪੀਰੀਅੰਸ।
ਜੇ ਹਿਸਾਬ ਨਾਲ ਪਹਿਲਾ ਸਾਲ ਸੀ ਬਈ ਵਧੀਆ ਰਿਹਾ, ਵੀ ਜਿਹੜਾ ਆ ਬੱਚਾ ਹੈ ਆਪਣਾ ਉਸੇ ਖਰਚੇ ਚੋਂ ਆਇਆ ਸਾਰਾ। ਵੀ ਹੁਣ ਜੇ ਹਿਸਾਬ ਨਾਲ ਪਹਿਲਾ ਸਾਲ ਸੀ, ਬਿਮਾਰੀਆਂ ਦਾ ਹੀ ਪਤਾ ਲੱਗਿਆ ਆਪਾਂ ਨੂੰ ਵੀ ਕਿਹੜੀ ਬਿਮਾਰੀ ਕਿਵੇਂ ਆਉਂਦੀ ਹੈ ਤੇ ਇਲਾਜ ਉਹਨਾਂ ਦੇ।
ਅੱਛਾ,
ਹੋਰ ਬਈ ਐਡਾ ਕੋਈ ਉਹ ਨਹੀਂ ਰਿਹਾ ਪਹਿਲੇ ਸਾਲ ਵੀ, 2 ਸਾਲਾਂ 'ਚ ਤਾਂ ਬੰਦੇ ਨੂੰ ਐਕਸਪੀਰੀਅੰਸ ਹੀ ਆਉਂਦਾ ਗਾ ਕੰਮ ਦਾ।
ਹਾਂ, ਓਕੇ। ਤਾਂ ਬਈ ਦਮੂ ਦੇ ਕਹਿਣ ਦਾ ਮਤਲਬ ਆ ਵੀ ਆਹ ਜਿਹੜੇ ਬੱਚੇ ਪਾਏ ਨੇ, ਆ ਜਿਹੜਾ ਪਿਛਲੇ ਸਾਲ ਪ੍ਰੋਫਿਟ ਹੋਇਆ ਉਹਦੇ 'ਚ ਵੀ ਪਾਏ ਨੇ, ਤੇ ਪਹਿਲੇ ਸਾਲ ਤਾਂ ਬਈ ਦਵਾਈਆਂ ਦਵਾਈਆਂ ਸਮਝ ਆਈਆਂ ਨੇ, ਜਾਣੀ ਕਿ ਇਹਦੇ ਕਹਿਣ ਦਾ ਮਤਲਬ ਆ ਬਈ ਖਰਚਾ ਵਰਚਾ ਪੂਰਾ ਹੋਇਆਗਾ। ਤੇ ਇਸ ਵਾਰ ਦੇਖੋ ਹਨਾ ਫਾਇਦਾ ਕਿੰਨਾ ਆਉਂਦਾ, ਪ੍ਰੋਫਿਟ ਕਿੰਨਾ ਆਉਂਦਾ। ਬਾਕੀ ਪਿਛਲੇ ਜਿਹੜੇ ਆਹ ਕਮਾਈ ਹੋਈ ਸੀ ਉਹਦੇ ਨਾਲ ਹੀ ਪਾਏ ਨੇ ਆ ਬੱਚੇ। ਤਾਂ ਬਈ ਹੁਣ ਕਿੰਨੇ ਟਾਈਮ ਤੱਕ ਆਂਡੇ ਦੇਣ ਲੱਗ ਜਾਣਗੇ?
ਇਹ ਬਸ 2 ਕੁ ਮਹੀਨਾ ਰਹਿ ਗਿਆ ਬਈ ਇਹਦੇ, 2 ਕੁ ਮਹੀਨੇ, 2.5-3 ਮਹੀਨਿਆਂ ਦੇ ਹੋ ਗਏ, ਬਸ 2 ਮਹੀਨਿਆਂ ਨੂੰ ਹੋਰ ਸਹੀ।
2 ਮਹੀਨੇ ਤੱਕ ਆਂਡੇ ਸ਼ੁਰੂ ਹੋ ਜਾਣਗੇ। ਠੀਕ ਆ। ਤੇ ਬਈ ਆਹ 1000 ਬੱਚੇ ਦੀ ਰੋਜ਼ ਦੀ ਫੀਡ ਦਾ ਕਿੰਨਾ ਖਰਚਾ ਆਉਂਦਾ ਹੁਣ?
3000 ਆ ਜਾਂਦਾ ਬਈ, ਦਵਾਈਆਂ ਅੱਡ ਰਹਿ ਜਾਂਦੀਆਂ ਨੇ।
3000 ਰੁਪਿਆ। ਠੀਕ ਆ ਬਈ। ਦਵਾਈਆਂ ਅੱਡ, ਦਵਾਈਆਂ ਨੂੰ ਛੱਡ ਕੇ 3000 ਰੁਪਿਆ ਖਰਚਾ ਆ ਜਾਂਦਾ।
ਹਾਂ,
ਬਾਕੀ ਸਾਈਜ਼ ਦੇਖ ਲਓ ਬਈ ਬੱਚਿਆਂ ਦੇ, ਐਡੇ ਐਡੇ ਨੇ। ਆ ਜਿਹੜੇ ਭੂਰੇ ਜੇ ਨੇ ਆਹ ਕਲੈਲਰ ਨੇ ਬਈ, ਜਿਹੜੇ ਚਿੱਟੇ ਆ ਉਹ ਕਲੈਲਰ ਆ,
ਨਾ ਚਿੱਟੇ ਕਲੈਲਰ ਆ ਵਿੱਚ ਡਬਲ ਐਫ ਜੀ ਨੇ, ਜਿਹੜੇ ਆ ਚਿਤਲੇ ਜਿਹੇ ਨੇ ਇਹ ਡਬਲ ਐਫ ਜੀ ਆ।
ਜਿਹੜੇ ਆ ਚਿਤਲੇ ਨੇ ਆ ਡਬਲ ਐਫ ਜੀ ਆ, ਜਿਵੇਂ ਆ ਖੜਾ।
ਹਾਂ, ਆ ਚਿੱਟੇ ਕਲੈਲਰ ਦੇ ਨੇ।
ਅੱਛਾ, ਚਾਰ ਬਰੀਡਾਂ ਪਾ ਰੱਖੀਆਂ ਨੇ।
ਹਾਂ, ਇਹ ਵਿੱਚ ਹੋ ਜਾਂਦਾ ਨਾ ਅੰਡੇ ਦਾ ਮਾੜਾ ਮੋਟਾ ਹੈਚਰੀਆਂ 'ਚ, ਉਹ ਡਬਲ ਐਫ ਜੀ ਉਹਦੇ ਕਰਕੇ ਉਹ ਹੋ ਗਿਆ।
ਓਕੇ ਓਕੇ, ਠੀਕ ਆ, ਠੀਕ ਆ। ਤਾਂ ਬਈ ਚਾਰ ਬਰੀਡਾਂ ਪਾਈਆਂ ਨੇ, ਇੱਕ ਆਹ ਪੋਰਸ਼ਨ ਆ, ਉਸ ਤੋਂ ਬਾਅਦ ਇੱਕ ਇੱਧਰ ਪੋਰਸ਼ਨ ਆ ਤੇ ਇੱਕ ਆ ਤੀਜਾ ਪੋਰਸ਼ਨ ਆ, ਆਹ ਖੁੱਲ੍ਹਾ ਗਾ।
ਆਹ ਤਿੰਨ ਕਾਹਤੋਂ ਬਣਾਏ ਨੇ ਬਈ ਦਮੂ?
ਇਹ ਬਾਈ ਜਦੋਂ Murga ਵੱਡਾ ਹੋ ਜਾਏ ਨਾ, ਮੁਰਗੀ ਨੂੰ ਤੰਗ ਕਰਦਾ, Murga ਇਕੱਲਾ ਇੱਧਰ ਕਰ ਦਿੰਦੇ ਆਪਾਂ।
ਓਕੇ, Murga ਇੱਧਰ ਇੱਧਰ।
ਹਾਂ, ਬਾਕੀ ਫਿਰ ਆਹ ਦੋ ਖੁੱਲੇ ਹੋ ਜਾਂਦੇ ਨੇ। ਜਦੋਂ ਛੋਟਾ ਬੱਚਾ ਸੀਗਾ, ਜਦੋਂ ਉਹ ਛੋਟਾ ਬੱਚਾ ਇਹ ਚ ਪਾਇਆ ਸੀਗਾ ਬਰੂਡਿੰਗ ਵਾਸਤੇ।
ਅੱਛਾ ਦੋ, ਓਕੇ ਓਕੇ, ਠੀਕ ਹੈ ਠੀਕ ਆ। ਤਾਂ ਜਦੋਂ ਇਹ ਛੋਟੇ ਸੀ ਉਦੋਂ ਇੱਧਰ ਸੀ। ਤਾਂ ਬਈ ਮੁਰਗੇ ਇੱਧਰ ਛੱਡ ਦਿੰਦੇ ਨੇ, ਮੁਰਗੇ ਤੰਗ ਕਰਦੇ ਨੇ ਮੁਰਗੀਆਂ ਨੂੰ, ਤਾਂ ਕਰਕੇ ਆਹ ਪੋਰਸ਼ਨ ਬਣਾ ਰੱਖੇ ਨੇ ਇੱਧਰ ਤੇ ਇੱਧਰ, ਇੱਧਰ ਮੁਰਗੀਆਂ ਰਹਿੰਦੀਆਂ ਨੇ। ਹੋਰ ਵੀ ਹੁਣ ਬਈ ਕੁਝ ਪਾਉਣੇ ਹੁੰਦੇ ਇਹਨਾਂ ਨੂੰ ਕਿ ਇਕੱਲੀ ਫੀਡ ਤੇ ਨੇ ਇਹ?
ਨਾ, ਕੱਲੀ ਫੀਡ ਹੀ ਆ ਬਾਈ, ਜਿਵੇਂ ਫੀਡ 'ਚ ਹਲਦੀ ਪਾਉਂਦੇ ਆ ਜਾਂ ਜਿਹੜੇ ਵੀ ਸਪਲੀਮੈਂਟ ਹੁੰਦੇ ਆ ਉਹ ਐਡ ਹੋ ਜਾਂਦੇ ਨੇ ਬਸ ਗਰੋਥ ਵਾਸਤੇ।
ਓਕੇ ਓਕੇ, ਠੀਕ ਆ। ਪਿਛਲੇ ਸਾਲ ਆਪਾਂ ਨੂੰ ਕਿੰਨੇ ਦਾ ਪਿਆ ਸੀ 1000 ਬੱਚਾ?
ਉਦੋਂ 2.5 ਲੱਖ ਦਾ ਪਿਆ ਸੀ, ਆਪਾਂ 2 ਮਹੀਨਿਆਂ ਦਾ ਲਿਆ ਸੀ ਬੱਚਾ, ਐਤਕੀ ਇੱਕ ਦਿਨ ਦਾ ਲਿਆ ਸੀਗਾ।
ਓਕੇ, ਇਸ ਵਾਰ ਬਾਈ ਨੇ ਇੱਕ ਦਿਨ ਦੇ ਬੱਚੇ ਲਏ ਨੇ ਤੇ ਪਿਛਲੀ ਵਾਰ ਲਏ ਸੀ 2.5 ਤੋਂ 3 ਮਹੀਨਿਆਂ ਦੇ, ਉਦੋਂ ਪਏ ਸੀ 2-2.5 ਲੱਖ ਦੇ, ਹੁਣ ਪਏ ਨੇ 45,000 ਦੇ ਕੁੱਲ। ਤਾਂ ਬਈ 45,000 ਦੇ 1500 ਬੱਚੇ ਆਏ ਨੇ। 1500 ਬੱਚਾ ਲੈ ਕੇ ਬਈ ਵਧੀਆ ਪ੍ਰੋਫਿਟ ਹੋ ਸਕਦਾਗਾ। ਇੱਕ ਤਾਂ ਬਾਈ ਦੇ ਰੁਪਈਏ ਨਹੀਂ ਬਾਹਲੇ ਲੱਗੇ, ਪਹਿਲਾਂ 2-2.5 ਲੱਖ ਲੱਗਿਆ, ਇੱਕ 45,000 ਲੱਗਿਆਗਾ। ਬਾਕੀ 400-500 ਬੱਚਾ ਬਾਈ ਨੇ ਵੇਚ ਵੀ ਦਿੱਤਾ। 35 ਰੁਪਈਆਂ ਦਾ ਬੱਚਾ ਲਿਆ ਜਿਵੇਂ ਹਨਾ, ਤਾਂ 100-150 ਐ ਵੇਚਤੇ, ਉਹਦੇ ਨਾਲ ਆਪਦਾ ਫੀਡ ਦਾ ਖਰਚਾ ਕੱਢ ਲਿਆ। ਦੇਖੋ ਬਈ ਕਿਵੇਂ ਭੱਜੇ ਫਿਰਦੇ ਨੇ। ਆਹ ਕਾਹਤੋਂ ਭੱਜਦੇ ਨੇ ਬਈ ਆਏ?
ਇਹ ਬਾਈ ਫੀਡ ਦਾ ਟਾਈਮ ਹੈ ਨਾ ਹੁਣ, 4-5 ਵਜਣ ਵਾਲੇ ਹੈਗੇ, ਫੀਡ ਕਰਕੇ ਹੁਣ ਐ ਲੱਗਦਾ ਵੀ ਉਹ ਬਾਈ ਫੀਡ ਪਾਊਗਾ ਤਾਂ ਉਹਦੇ ਪਿੱਛੇ ਫਿਰਦੇ ਹੈਗੇ।
ਅੱਛਾ, ਫੀਡ ਦਾ ਟਾਈਮ ਹੋ ਰਿਹਾ। ਅੱਛਾ ਅੱਛਾ, ਤਾਂ ਫਿਰਦੇ ਆ।
ਹਾਂ,
ਲਓ ਬਈ ਹੁਣ ਬਾਈ ਪਾਉਣ ਲੱਗਿਆ ਫੀਡ ਆਪਦੇ ਚੂਚਿਆਂ ਨੂੰ, ਸਾਰਿਆਂ ਨੂੰ, ਮੁਰਗੇ ਮੁਰਗੀਆਂ ਨੂੰ। ਦੇਖੋ ਕਿਵੇਂ ਉੱਡੇ ਜਾਂਦੇ। ਦੇਖੋ ਬਈ ਇੱਕ ਤੀ ਆ ਗਏ ਸਾਰੇ। ਦੇਖੋ ਪੈਂਦਾ ਕਸਮਾਨ, ਇਧਰੋਂ ਦੇਖੋ ਕਿਵੇਂ ਉੱਡੇ ਆਉਂਦੇ ਨੇ 100 ਦੀ ਸਪੀਡ ਤੇ। ਆਹ ਦੇਖੋ ਇੱਕ ਫੀਡਰ 'ਚ ਹੀ ਫਸ ਗਿਆ। ਪੂਰਾ ਇਕੱਠ ਕਰ ਲਿਆ ਬਈ ਇਹਨਾਂ ਨੇ ਤਾਂ, ਮੰਨ ਕੇ ਟੱਪਣੀ ਨਹੀਂ ਦਿੰਦੇ ਹੈਗੇ। ਦੇਖੋ ਬਈ ਕਿੰਨੀਆਂ ਬਾਲਟੀਆਂ ਪੈ ਜਾਂਦੀਆਂ ਨੇ, ਇੱਕ ਕਿ ਦੋ?
ਇਹ ਪੈ ਜਾਂਦੀ ਆ 2.5 ਬਾਲਟੀ।
2.5 ਬਾਲਟੀਆਂ। ਦੇਖੋ ਬਈ ਸਾਰਿਆਂ ਨੇ ਪੂਰਾ ਇਕੱਠ ਕਰ ਲਿਆ ਬਈ ਇੱਕ ਜਗ੍ਹਾ ਤੇ। ਬਾਕੀ ਇੱਧਰ ਭੱਜੇ ਜਾਂਦੇ ਨੇ ਦਮੂ ਦੇ ਮਗਰ, ਇੱਧਰ ਆ ਗਏ ਦੇਖੋ, ਕਸਮਾਨ ਹੀ ਪੈ ਗਿਆ। ਉਧਰ ਪਾਤਾ, ਉਧਰ ਪਾਤਾ, ਇੱਧਰ, ਇੱਥੇ ਤੇ ਇੱਥੇ, ਤਿੰਨ ਚਾਰ ਫੀਡਰਾਂ 'ਚ ਪਾਤੇ। ਤੇ ਬਾਕੀ ਹੁਣ ਐਕਸਪੀਰੀਅੰਸ ਕਿਵੇਂ ਰਿਹਾ ਕੰਮ ਤੋਂ? ਅੱਕਿਆ ਤਾਂ ਨਹੀਂ ਬਈ?
ਹਾਂ, ਨਾ ਅੱਕਣ ਨੂੰ ਕੁਛ ਨਹੀਂ, 15 ਮਿੰਟਾਂ ਦਾ ਕੰਮ ਹੁੰਦਾ, 15 ਮਿੰਟ ਸਵੇਰੇ, 15 ਮਿੰਟ ਆਥਣੇ। ਬਾਕੀ ਊਂ ਬੰਦਾ ਦੇਖ ਲੈਂਦਾ ਵੀ ਜਾਨਵਰ ਕਿਵੇਂ ਹੈਗਾ, ਢਿੱਲਾ ਮੱਠਾ, ਹੋਰ ਕੋਈ ਅੱਡਾ ਇਹ ਚ ਹੈ ਨਹੀਂਗਾ।
15 ਮਿੰਟਾਂ ਦਾ ਕੰਮ ਆ ਸਵੇਰੇ। ਓਕੇ ਓਕੇ।
ਪਾਣੀ ਆਟੋਮੈਟਿਕ ਹੈਗਾ, ਜਿੰਨਾ ਕੁ ਪੀ ਲੈਂਦੇ ਉਹਨਾਂ ਕੁ ਆ ਜਾਂਦਾ ਹੈਗਾ।
ਬੰਦਾ ਵੀ ਰੱਖਿਆ ਬਈ ਕੋਈ ਇਹਨਾਂ ਤੇ?
ਨਾ ਨਾ, ਆਪ ਹੀ ਹੁੰਨਾ ਬਾਈ, ਬੰਦੇ ਦੀ ਤਾਂ ਲੋੜ ਹੀ ਨਹੀਂ ਗੀ।
ਬਾ ਲੋੜ ਹੀ ਨਹੀਂ, 1500 ਹੀ ਆ, 1000 1500 ਆ, ਬਾਹਲਿਆਂ ਦੀ ਲੋੜ ਹੀ ਨਹੀਂ ਪੈਂਦੀ ਬੰਦੇ ਦੀ ਤਾਂ।
ਹਾਂ ਹਾਂ,
ਤਾਂ ਬਈ ਬੰਦੇ ਦਾ ਕੋਈ ਖਰਚਾ ਨਹੀਂ ਹੈਗਾ, ਜਿਹੜਾ ਪ੍ਰੋਫਿਟ ਹੋਊਗਾ ਬਾਈ ਦਾ ਇਕੱਲੇ ਦਾ ਹੋਊਗਾ। ਤਾਂ ਬਈ ਤੁਸੀਂ ਵੀ ਇੱਕ ਦਿਨ ਦਾ ਬੱਚਾ ਲੈ ਕੇ 35 ਕੁ ਰੁਪਈਆਂ ਦਾ ਬੱਚਾ ਪਊਗਾ ਤੁਹਾਨੂੰ, 30-35 ਰੁਪਈਆਂ ਦਾ, ਤਾਂ ਬਈ ਆਪਦਾ 1000 ਕੁ ਰੁਪਈਏ ਦਾ Murgi farm ਖੋਲ ਸਕਦੇ ਹੋ ਤੇ ਕਮਾਈ ਹੈਗੀ ਆ। ਬਾਈ ਕਹਿੰਦਾ ਆਂਡੇ ਉਂਡੇ ਵਧੀਆ ਵਿਕਦੇ ਆ, ਉਦੋਂ ਬਾਅਦ ਮੁਰਗੇ ਤੇ ਮੁਰਗੀਆਂ ਵਿਕ ਜਾਂਦੇ ਨੇ, ਆਹ ਕਮਾਈ ਆ ਬਈ। ਤਾਂ ਬਈ ਕੰਮ ਸ਼ੁਰੂ ਕਰ ਸਕਦੇ ਹੋ ਜਿਹੜੇ ਭਰਾ ਨੇ ਬਾਹਰ ਜਾਣਾ, ਇੱਕ ਵਾਰੀ ਬਈ ਕੰਮ ਸ਼ੁਰੂ ਕਰਕੇ ਦੇਖੋ, ਕਮਾਈ ਪੂਰੀ ਹੈਗੀ। ਇੱਧਰ ਪਈ ਆ ਫੀਡ ਬਈ, ਕਿਹੜੀ ਕੰਪਨੀ ਆ ਬਈ ਇਹ?
ਇਹ ਬਿਗ ਬਰੋ ਦੀ ਹੈ ਬਈ।
ਬਿਗ ਬਰੋ।
ਆਹ ਮੱਕੀ ਮੁੱਕੀ ਪੂਰੀ ਹੁੰਦੀ ਹੈ ਇਹ 'ਚ। ਆਹ ਪੀਸ ਮੱਕੀ ਦੇ,
ਮੱਕੀ ਬਾਜਰਾ ਹਨਾ।
ਸਾਰਾ ਹੁੰਦਾ ਹੈ ਵਧੀਆ।
ਆ ਲਿਆਂਦਾ ਬਈ ਗੱਟਾ, ਗੱਟੇ ਹੀ ਚੱਕ ਲਿਆਂਦਾ, ਪਹਿਲਾਂ ਬਾਲਟੀ ਨਾਲ ਪਾਈ ਸੀ। ਆ ਲੱਗ ਜੂ ਗੱਟਾ ਬਈ ਸਾਰਾ? ਤਾਂ ਬਈ ਆ ਸਾਰਾ ਗੱਟਾ ਪੈ ਜੂ, ਇੱਕ ਵੱਡੀ ਬਾਲਟੀ ਪਾਤੀ ਪਹਿਲਾਂ। ਦੇਖੋ ਪੈਂਦਾ ਕਸਮਾਨ। ਬਾਕੀ ਬਈ ਸਾਰੇ ਫੀਡਰਾਂ 'ਚ ਪਾਤੀ ਫੀਡ, ਆ ਇੱਕ ਦੋ ਰਹਿ ਗਏ ਬਸ। ਬਾਕੀ ਮਿੱਤਰੋ ਜਿਹੜੇ ਤੁਹਾਡੇ ਸਵਾਲ ਸੀ ਵੀ ਬਾਈ ਨੂੰ ਪੁੱਛਿਓ ਫਾਇਦਾ ਹੋਇਆ ਕਿ ਨੁਕਸਾਨ, ਉਹਦਾ ਜਵਾਬ ਆ ਬਈ ਪਹਿਲੇ ਸਾਲ ਬਾਈ ਦਾ ਪੂਰਾ ਸੂਰਾ ਹੋਇਆ, ਜਿੰਨੇ ਕੁ ਪੈਸੇ ਲਾਏ ਸੀਗੇ ਉਹ ਪੂਰੇ ਹੋਏ ਨੇ ਤੇ ਥੋੜਾ ਬਹੁਤ ਪ੍ਰੋਫਿਟ ਹੋਇਆ ਸੀ ਜਿਹੜਾ, ਉਹ ਚੋਂ ਬਈ ਆ ਸਾਰੇ ਜਾਨਵਰ ਲਿਆਂਦੇ ਨੇ 1500। ਪਹਿਲੇ ਸਾਲ ਬਾਈ ਦਾ ਖਰਚਾ ਆ ਗਿਆ ਸੀ ਆਹ ਸ਼ੈੱਡ ਤੇ ਹਨਾ, ਆਹ ਸਾਰਾ ਸ਼ੈੱਡ ਆ ਬਈ, ਇਹ ਤੇ 4 ਲੱਖ ਰੁਪਇਆ ਖਰਚਾ ਆ ਗਿਆ ਸੀ, ਲੋਹੇ ਦਾ ਸ਼ੈੱਡ ਆ, ਤੇ 2.5 ਲੱਖ ਦੇ ਲਿਆਂਦੇ ਸੀ ਵੱਡੇ ਜਾਨਵਰ 2.5-3 ਮਹੀਨਿਆਂ ਦੇ। ਪਹਿਲੇ ਸਾਲ 6-7 ਲੱਖ ਰੁਪਇਆ ਖਰਚਾ ਆਇਆ ਸੀ, ਪਰ ਆਹ ਦੂਜੇ ਸਾਲ ਕੁੱਲ 45-50 ਹਜ਼ਾਰ ਰੁਪਏ ਦਾ ਖਰਚਾ ਆਇਆਗਾ ਤੇ ਚੂਚੇ ਜਿੰਨੇ ਪਹਿਲੇ ਸਾਲ ਪਾਏ ਸੀ ਓਨੀ ਹੋ ਗਏ, ਉਸ ਤੋਂ ਵੱਧ ਹੀ ਹੋਏ ਨੇ। ਪਹਿਲਾਂ 1000 ਚੂਚਾ ਪਾਇਆ ਸੀ, ਇਸ ਵਾਰ 1500 ਪਾਇਆਗਾ। ਤਾਂ ਆਪ ਹਿਸਾਬ ਲਾ ਲਓ ਬਈ ਇਸ ਵਾਰ ਬਾਈ ਨੂੰ ਵਧੀਆ ਪ੍ਰੋਫਿਟ ਹੋਊਗਾ। ਬਾਕੀ ਸਾਰਿਆਂ ਨੂੰ ਫੀਡ ਪਾਤੀ ਬਈ, ਸਾਰੇ ਖਾਣ ਪੀਣ ਲੱਗ ਗਏ, ਇੱਧਰ ਉੱਧਰ ਉੱਧਰ ਸਾਰੇ ਮੰਨ ਗਏ, ਇੱਧਰ ਵੀ ਲੱਗ ਗਏ, ਇੱਧਰ ਵੀ ਲੱਗ ਗਏ। ਬਾਕੀ ਬਾਈ ਦਾ ਇੰਸਟਾਗ੍ਰਾਮ ਪੇਜ ਆ, ਦਮੂ ਦਿਖਾਈ ਬਈ, ਆਹ ਇੰਸਟਾਗ੍ਰਾਮ ਪੇਜ ਆ ਬਈ, ਗਿੱਲ Farm ਰਤੀਆ, ਗਿੱਲ Farm ਆ ਬਈ। ਤਾਂ ਜਰੂਰ ਜਾ ਕੇ ਇੰਸਟਾ ਤੇ ਹੁਣੀ ਫੋਲੋ ਕਰ ਲਿਓ, ਪੋਲਟਰੀ ਦੀਆਂ ਵੀਡੀਓ ਤੁਹਾਨੂੰ ਬਾਈ ਪਾਉਂਦਾ ਰਹਿੰਦਾਗਾ, ਦੇਖਣ ਨੂੰ ਮਿਲਣਗੀਆਂ ਬਾਈ ਦੇ ਪੇਜ ਤੇ।
ਰੋਜ਼ ਰੋਜ਼ ਦਿਖਾਉਂਦੇ ਆਂਗੇ ਵੀ ਜਿਵੇਂ ਅੱਜ ਕਿਹੜੀ ਦਵਾਈ ਪਾਈ, ਜਿਵੇਂ ਇਲਾਜ ਲੂਜ ਜਿਹੜਾ ਆਪਾਂ ਕਰਦੇ ਹਾਂ ਸਾਰਾ ਦੱਸਦੇ ਹਾਂ।
ਦਵਾਈਆਂ ਵੀ ਦੱਸਦੇ ਨੇ ਬਾਈ, ਓਕੇ
ਹਰੇਕ ਰੋਜ਼ ਦੀ ਅਪਡੇਟ ਹੀ ਹੁੰਦੀ ਆਪਣੇ ਪੇਜ ਤੇ ਵੀ ਆਪਾਂ ਕੀ ਕਰਦੇ ਹਾਂ Farm 'ਚ, ਕਿਵੇਂ ਸਿਸਟਮ ਕੀ ਚੱਲਦਾ।
ਓਕੇ ਠੀਕ ਆ। ਤਾਂ ਬਾਈ ਦਵਾਈਆਂ ਵੀ ਦੱਸਦੇ ਰਹਿੰਦੇ ਨੇ ਤੇ ਅਪਡੇਟ ਵੀ ਦੱਸਦੇ ਰਹਿੰਦੇ ਨੇ ਆਪਦੇ ਚੈਨਲ ਤੇ, ਤਾਂ ਤੁਹਾਨੂੰ ਇੱਥੋਂ ਪੋਲਟਰੀ ਦੀ ਨੌਲੇਜ ਮਿਲ ਸਕਦੀ ਆ ਤੇ ਤੁਸੀਂ ਆਪਦਾ ਐਵੇਂ ਦਾ Poultry farm ਬਈ ਕਰ ਸਕਦੇ ਹੋ ਬਈ। ਤਾਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਬਈ, ਜਿਹੜੇ ਭਰਾ ਨਵਾਂ ਕੰਮ ਕਰਨਾ ਚਾਹੁੰਦੇ ਨੇ। ਬਾਈ ਕਹਿੰਦਾ ਪ੍ਰੋਫਿਟ ਹੈਗਾਗਾ, ਮੈਂ ਪਰਸਨਲੀ ਵੀ ਗੱਲ ਕੀਤੀ ਆ, ਤਾਂ ਬਈ ਹੈਗਾ, ਤੁਸੀਂ ਕਰ ਸਕਦੇ ਹੋ ਕੰਮ, ਪਰ ਕੰਮ ਦਿਲੋਂ ਕਰਿਓ, ਥੋੜੇ ਤੋਂ ਸ਼ੁਰੂ ਕਰਿਓ ਹਨਾ, ਬੰਦਾ ਨਾ ਰੱਖਿਓ ਕੋਈ, ਫਾਇਦਾ ਜ਼ਰੂਰ ਹੋਊਗਾ। ਬਾਕੀ ਬਈ ਆਜੋ ਚੱਲਦੇ ਆਂ ਬਾਹਰ, ਇਹਨਾਂ ਨੂੰ ਖਾਣ ਦਿਓ ਪੀਣ ਦਿਓ। ਪਾਣੀ ਆਟੋਮੈਟਿਕ ਆ, ਟੈਂਕੀਆਂ ਲੱਗੀਆਂ ਨੇ ਬਾਹਰ, ਆਪ ਹੀ ਆਈ ਚੱਲੂ ਸਾਰਿਆਂ ਨੂੰ। ਚਲੋ ਠੀਕ ਆ ਵੀ ਬੱਚੋ, ਮਿਲਦੇ ਆਂ, ਬਾਏ। ਇੱਧਰ ਆ ਮਿੱਤਰੋ ਬਾਈ ਦਾ ਆ ਦਵਾਈਆਂ ਦਵੂਈਆਂ ਵਾਲਾ ਖਾਨਾ, ਇਹਦੇ ਵਿੱਚ ਦਵਾਈਆਂ ਰੱਖ ਰੱਖੀਆਂ ਨੇ ਸਾਰੀਆਂ ਪੋਲਟਰੀ ਦੀਆਂ। ਪਹਿਲੇ ਸਾਲ ਤਾਂ ਬਾਈ ਨੂੰ ਆ ਦਵਾਈਆਂ ਪਾਉਣ ਦੀ ਭੇਤ ਆਇਆਗਾ। ਬਾਕੀ ਆਹ ਦੇਖੋ ਬਈ, ਬਾਹਰੋਂ ਐ ਸੈਟਅਪ ਕਰਿਆ ਹੋਇਆ, ਉਹ ਦੋ ਟੈਂਕੀਆਂ ਲਾਈਆਂ ਨੇ ਆਟੋਮੈਟਿਕ। ਪਹਿਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਹੋਇਆ, ਜਿਹੜੀ ਆਪਣਾ ਪਹਿਲਾ ਪਾਰਟ ਪਾਇਆ ਸੀ, ਤਾਂ ਉੱਥੋਂ ਆਟੋਮੈਟਿਕ ਪਾਣੀ ਜਾਂਦਾਗਾ ਸਾਰੇ ਫੀਡਰਾਂ ਦੇ ਅੰਦਰ। ਤਾਂ ਜਦੋਂ ਦਵਾਈ ਪਾਉਣੀ ਹੁੰਦੀ ਆ ਉਦੋਂ ਵੀ ਉਹ ਟੈਂਕੀਆਂ ਦੇ ਵਿੱਚ ਪਾ ਦਿੰਦੇ ਨੇ, ਤਾਂ ਬਈ ਫੀਡਰਾਂ 'ਚ ਦਵਾਈ ਚੱਲ ਜਾਂਦੀ ਆ। ਬਾਕੀ ਬਈ ਆਪਾਂ ਚੱਲਦੇ ਆ, ਮੀਂਹ ਦਾ ਮੌਸਮ ਹੋ ਰਿਹਾਗਾ ਹਨਾ, ਜ਼ਿਆਦਾ ਵੀ ਨਾ ਆ ਜੇ ਪਾਣੀ। ਤੇ ਬਾਕੀ ਦੱਸਿਓ ਬਈ ਹਨਾ ਕਿਹੜੇ ਕਿਹੜੇ ਏਰੀਏ 'ਚ ਫਲੱਡ ਆ ਰਿਹਾਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਆਪਦਾ ਆਪਦਾ ਏਰੀਆ ਹਨਾ। ਤਾਂ ਬਈ ਦੱਸਿਓ ਕਿਵੇਂ ਲੱਗਿਆ ਬਾਈ ਦਾ ਸੋਹਣਾ ਜਿਹਾ Poultry farm ਕਮੈਂਟ ਕਰਕੇ। ਬਾਕੀ ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।